ਮਸ਼ਹੂਰ ਸਿੰਗਰ ਅਤੇ ਰੈਪਰ AP Dhillon ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਤੇ ਜਾਣਕਾਰੀ ਮੁਤਾਬਿਕ ਹਾਲ ਹੀ ਦੇ ਵਿੱਚ ਮੁੰਬਈ ਏਅਰਪੋਰਟ ਤੇ AP Dhillon ਨਾਲ ਇੱਕ ਅਜਿਹੀ ਘਟਨਾ ਵਾਪਰੀ ਹੈ, ਜਿਸ ਨੂੰ ਲੈ ਕੇ ਹੱਸਦਾ ਹੋਇਆ AP Dhillon ਦਾ ਚਿਹਰਾ ਇੱਕਦਮ ਗੁੱਸੇ ਦੇ ਵਿੱਚ ਆ ਗਿਆ। ਦਰਅਸਲ ਉਹਨਾਂ ਦੇ ਇੱਕ ਫੈਨ ਦੇ ਵਿੱਚ ਜਦੋਂ ਉਤਸ਼ਾਹ ਦੇਖਿਆ ਗਿਆ ਤੇ ਉਹ ਉਤਸ਼ਾਹ ਉਤਸ਼ਾਹ ਦੇ ਵਿੱਚ ਹੀ ਸੈਲਫੀ ਲੈਣ ਲਈ ਆਪਣੀ ਹੱਦ ਪਾਰ ਗਿਆ, ਜਿਸ ਤੋਂ AP Dhillon ਹੱਸਦੇ ਹੋਏ ਚਲਦੇ ਹੋਏ ਨਾਰਾਜ਼ ਵੀਡੀਓ ਦੇ ਵਿੱਚ ਦਿਸਦੇ ਹਨ। ਦੱਸਿਆ ਜਾ ਰਿਹਾ ਹੈ ਕਿ AP Dhillon ਜਦੋਂ ਏਅਰਪੋਰਟ ਤੋਂ ਬਾਹਰ ਆ ਰਹੇ ਸੀ ਤੇ ਇਹ ਉਹਨਾਂ ਦੇ ਚਿਹਰੇ ਤੇ ਖੁਸ਼ੀ ਵੀ ਸੀ। ਉਹਨਾਂ ਨੇ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਮੀਡੀਆ ਨਾਲ ਗੱਲਬਾਤ ਵੀ ਕੀਤੀ ਤੇ ਹੱਸਦੇ ਹੋਏ ਫੋਟੋਗ੍ਰਾਫਰਸ ਨਾਲ ਹੱਥ ਵੀ ਮਿਲਾਇਆ। ਇਸੇ ਦਰਮਿਆਨ ਇੱਕ ਫੈਨ ਖੁਸ਼ੀ-ਖੁਸ਼ੀ ਦੇ ਵਿੱਚ ਉਹਨਾਂ ਨਾਲ ਸੈਲਫੀ ਲੈਣ ਦੀ ਜਿੱਦ ਕਰਦਾ ਹੋਇਆ ਉਹਨਾਂ ਨੂੰ ਟੱਚ ਕਰਨ ਲੱਗਾ। ਇਸ ਤੋਂ AP Dhillon ਨਾਰਾਜ਼ ਹੋ ਗਏ ਤੇ ਉਹਨਾਂ ਨੇ ਕਿਹਾ ਕਿ ਫੋਟੋ ਕਿਤਨੀ ਲੋਗੇ ਯਾਰ, ਤੇ ਉਹ ਉੱਥੋਂ ਅੱਗੇ ਲੰਘ ਗਏ। ਗੌਰਤਲਬ ਹੈ ਕਿ ਇਸ ਘਟਨਾ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ ਹੈ।